ਸ਼ਾਂਤਮਈ ਕਿਸਾਨ ਜਾ ਰਹੇ ਨੇ, ਉਹਨਾਂ ਦੇ ਉੱਤੇ ਨਿਹੱਥਿਆਂ ਤੇ ਜੋ ਕਿ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ।
ਐਸ ਕਰਕੇ ਇਹ ਐਮਐਸਪੀ ਦੀ ਲੜਾਈ ਕੱਲੇ ਕਿਸਾਨਾਂ ਦੀ, ਮਜ਼ਦੂਰਾਂ ਦੀ ਨਹੀਂ ਹੈਗੀ, ਇਹ ਲੜਾਈ ਹਰ ਇੱਕ ਉਸ ਇਨਸਾਨ ਦੀ ਆ ਜਿਹੜਾ ਅਨਾਜ ਨੂੰ ਖਾਂਦਾ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਪਹੁੰਚੇ ਹਾਂ ਰਾਜਪੁਰਾ ਪਟਿਆਲਾ ਰੋਡ ਹਾਈਵੇ ਤੇ, ਜਿੱਥੇ ਕਿ ਭਾਰਤ ਦਾ ਬੰਦ ਦਾ ਸੱਦਾ ਸੀਗਾ ਕਿਸਾਨ ਜਥੇਬੰਦੀਆਂ ਵੱਲੋਂ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਤੇਰਾਂ ਫਰਵਰੀ ਨੂੰ ਦਿੱਲੀ ਨੂੰ ਕੂਚ ਕਰਨਾ ਸੀਗਾ। ਸੋ ਸਾਰੇ ਬਾਰਡਰ ਜਿਹੜੇ ਹੈਗੇ ਨੇ ਪੰਜਾਬ ਦੇ ਸੀਲ ਕੀਤੇ ਹੋਏ ਨੇ। ਕਿਸਾਨ ਜਿਹੜੇ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਹੋਰ ਜਿਹੜੇ ਬਾਰਡਰ ਹੈਗੇ ਨੇ ਦਿੱਲੀ ਨੂੰ ਲੱਗਦੇ ਹੋਏ, ਸਾਰੇ ਬਾਰਡਰ ਬੰਦ ਕੀਤੇ ਹੋਏ ਨੇ। ਸੋ ਕਿਸਾਨਾਂ ਨੇ ਜਿਹੜਾ ਸੱਦਾ, ਇੱਕ ਤਾਂ ਸੋਲਾਂ ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਸੀਗਾ, ਦੂਜੇ ਪਾਸੇ ਜਿਹੜਾ ਤੇਰਾਂ ਫਰਵਰੀ ਨੂੰ ਕਿਸਾਨ ਜਿਹੜੇ ਨੇ ਪੰਜਾਬ ਦੇ ਸਾਰੇ ਬਾਰਡਰਾਂ ਤੇ ਜਾ ਕੇ ਬੈਠੇ ਹੋਏ ਨੇ, ਜੋ ਕਿ ਹਰਿਆਣਾ ਪੁਲਿਸ ਨੇ ਉਹਨਾਂ ਨੂੰ ਦਿੱਲੀ ਅੰਦਰ ਐਂਟਰ ਨਹੀਂ ਕਰਨ ਦਿੱਤਾ। ਸੋ ਤੁਸੀਂ ਹੁਣ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਪਟਿਆਲਾ ਰਾਜਪੁਰਾ ਹਾਈਵੇ ਦੀਆਂ ਤਸਵੀਰਾਂ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਹਾਈਵੇ ਬੰਦ ਕਰ ਦਿੱਤਾ ਗਿਆ ਹੈ। ਮੈਂ ਕੈਮਰਾਮੈਨ ਨੂੰ ਬੇਨਤੀ ਕਰਦਾ ਕਿ ਇੱਕ ਵਾਰੀ ਨਾ ਪਿੱਛੇ ਤੋਂ ਜਿਹੜੇ ਵੀ ਰੋਡ ਇੱਕ ਵਾਰੀ ਘੁਮਾ ਦਿਓ, ਇੱਕ ਵਾਰੀ ਵਿਖਾਓ ਦਰਸ਼ਕਾਂ ਨੂੰ। ਵੇਖ ਲਓ ਵੀਰੇ, ਵੱਡੀਆਂ ਵੱਡੀਆਂ ਟਰੱਕ, ਵੱਡੇ ਵੱਡੇ ਜਿੰਨੀਆਂ ਗੱਡੀਆਂ ਹੈਗੀਆਂ ਨੇ, ਕਾਰਾਂ, ਮੋਟਰਾਂ ਸਭ ਬੰਦ ਕੀਤੀਆਂ ਹੋਈਆਂ ਨੇ। ਕਿਸਾਨ ਜੋ ਆਪਣੀਆਂ ਮੰਗਾਂ ਨੂੰ ਲੈ ਕੇ ਅੜੇ ਹੋਏ ਨੇ। ਇੱਕ ਪਾਸੇ ਮੋਦੀ ਸਰਕਾਰ ਹੈਗੀ ਹੈ, ਇੱਕ ਪਾਸੇ ਮੋਦੀ ਸਰਕਾਰ, ਇੱਕ ਪਾਸੇ ਕਿਸਾਨ। ਸੋ ਕਿਤੇ ਨਾ ਕਿਤੇ ਗੱਲ ਬਣਦੀ ਨਜ਼ਰ ਨਹੀਂ ਆ ਰਹੀ। ਸੋ ਤਿੰਨ ਮੀਟਿੰਗਾਂ ਹੋ ਚੁੱਕੀਆਂ ਨੇ ਇਹਨਾਂ ਦੀਆਂ ਸਰਕਾਰ ਦੇ ਨਾਲ, ਕੋਈ ਕੋਈ ਖਾਸ ਸਿੱਟਾ ਜਿਹੜਾ ਗੱਲ ਦਾ ਕੋਈ ਸਾਹਮਣੇ ਨਹੀਂ ਆਇਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਵੀਰ ਜੀ, ਜਿਸ ਤਰ੍ਹਾਂ ਤੁਸੀਂ ਆ ਹਾਈਵੇ ਬੰਦ ਕੀਤਾ, ਕਿਉਂ ਜੀ?
ਹਾਂਜੀ, ਅਸੀਂ ਆਪਣੀਆਂ ਹੱਕੀ ਮੰਗਾਂ ਮਨਾਉਣ ਦੇ ਵਾਸਤੇ ਇਹ ਹਾਈਵੇ ਬੰਦ ਕੀਤਾ ਹੈ ਭਰਾਵਾ।
ਜੀ ਵੀਰੇ।
ਹਾਂਜੀ।
ਤੇ ਵੀਰ ਜੀ, ਕਿੰਨੇ ਕੁ ਵਜੇ ਬੈਠੇ ਸੀਗੇ?
ਅਸੀਂ ਬਾਰਾਂ ਵਜੇ ਬੈਠੇ ਸੀ, ਚਾਰ ਵਜੇ ਤੱਕ ਸਾਡਾ ਪ੍ਰੋਟੈਸਟ ਹੈ। ਅਸੀਂ ਇਹ ਬੰਦ ਕਰਕੇ ਰੱਖਣਾ ਰਾਹ ਅਤੇ ਆਪਣੇ ਜੋ ਸੰਭੂ ਬਾਰਡਰ ਦੇ ਸ਼ਾਂਤਮਈ ਕਿਸਾਨ ਜਾ ਰਹੇ ਨੇ, ਉਹਨਾਂ ਦੇ ਉੱਤੇ ਨਿਹੱਥਿਆਂ ਤੇ ਜੋ ਕਿ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ ਖੱਟਰ ਸਰਕਾਰ ਦੇ ਸਰਕਾਰ ਵੱਲੋਂ ਅਤੇ ਸੈਂਟਰ ਦੀ ਸਰਕਾਰ ਜੋ ਵੀ ਇਹ ਕਰ ਇਹ ਕਿਸਾਨਾਂ ਦੇ ਪ੍ਰਤੀ ਰਵੱਈਆ ਅਪਣਾ ਲਈ ਹੈ, ਉਹਦੇ ਕਿਸਾਨਾਂ ਦੇ ਹੱਕ ਦੇ ਵਿੱਚ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ।
ਵੀਰ ਜੀ, ਆ ਜਿਹੜੇ ਆਮ ਲੋਕ ਲੰਘ ਰਹੇ ਨੇ ਕੋਈ ਮੋਟਰਸਾਈਕਲ ਤੇ, ਗੱਡੀਆਂ ਤੇ, ਉਹਨਾਂ ਦਾ ਕੀ ਕਸੂਰ ਹੈਗਾ?
ਇਹ ਸਾਡਾ ਮਨਸਾ ਇਹ ਨਹੀਂ ਹੈ। ਅਸੀਂ ਪਹਿਲਾਂ ਕਾਲ ਦਿੱਤੀ ਹੈ, ਸੋਲਾਂ ਤਰੀਕ ਨੂੰ ਭਾਰਤ ਬੰਦ ਦੀ ਕਾਲ ਦਿੱਤੀ ਹੈ, ਤੇ ਉਹ ਕਾਲ ਦੇ ਅਨੁਸਾਰ ਸਾਨੂੰ ਐਮਐਸਪੀ ਸਾਡੇ ਤਿੰਨ ਜੋ ਸਾਡੀਆਂ ਮੰਗਾਂ ਪੂਰੀਆਂ ਕਰਨ ਲਈ ਸਾਨੂੰ ਕਿਹੜਾ ਸੜਕਾਂ ਤੇ ਬੈਠਣ ਦਾ ਚਾਅ ਹੈ ਭਰਾ।
ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕਿਸਾਨ ਕੀ ਚਾਹੁੰਦੇ ਆ?
ਕਿਸਾਨ ਤਾਂ ਜਿਹੜਾ ਪਿਛਲੇ ਅੰਦੋਲਨ ਦੇ ਵਿੱਚ ਰਹਿੰਦੀਆਂ ਮੰਗਾਂ ਜਿਨ੍ਹਾਂ ਨੂੰ ਮੋਦੀ ਦੀ ਸਰਕਾਰ ਕਹਿੰਦੀ ਅਸੀਂ ਮੰਨ ਲੀਆਂ, ਅਸੀਂ ਲਾਗੂ ਕਰਾਂਗੇ, ਪਰ ਦੋ ਸਾਲ ਦਾ ਸਮਾਂ ਹੋ ਗਿਆ, ਅੱਜ ਤੱਕ ਕਿਸੇ ਗੱਲ ਤੇ, ਕਿਸੇ ਮੰਗ ਤੇ ਕੋਈ ਵਿਚਾਰ ਚਰਚਾ ਨਹੀਂ ਕੀਤੀ, ਕੋਈ ਮੰਗ ਆ ਜਿਹੜੀ ਹਜੇ ਤੱਕ ਪੂਰਨ ਤੌਰ ਤੇ ਲਾਗੂ ਨਹੀਂ ਕੀਤੀ। ਕਿਸਾਨ ਜਿਹੜੀ ਲੜਾਈ ਐਮਐਸਪੀ ਦੀ ਲੜ ਰਿਹਾ, ਇਹ ਲੜਾਈ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ ਹੈਗੀ, ਇਹ ਲੜਾਈ ਹਰ ਇੱਕ ਉਸ ਇਨਸਾਨ ਦੀ ਆ ਜਿਹੜਾ ਕੋਈ ਦਾਲਾਂ ਸਬਜ਼ੀਆਂ ਅੰਨ ਖਾਂਦਾ।
ਬਿਲਕੁਲ ਜੀ, ਜੀ ਜੀ।
ਕਿਉਂਕਿ ਜਿਹੜੀ ਐਮਐਸਪੀ ਹੈ, ਮਿਨੀਮਮ ਸਪੋਰਟ ਪ੍ਰਾਈਸ ਆ, ਹਰ ਇੱਕ ਚੀਜ਼ ਤੇ ਇੱਕ ਰੇਟ ਤੈਅ ਹੁੰਦਾ। ਜਿਹੜੀ ਕਿਸਾਨ ਦੀ ਫਸਲ ਆ, ਇਹਦੇ ਤੇ ਕੋਈ ਰੇਟ ਤੈਅ ਨਹੀਂ ਕਰਿਆ ਜਾਂਦਾ। ਐਗਜ਼ਾਮਪਲ ਦੇ ਤੌਰ ਤੇ ਕਹਿ ਦਈਏ, ਇੱਕ ਪੰਜਾਬ ਤੇ ਹਰਿਆਣੇ ਦੇ ਵਿੱਚ ਚੌਲਾਂ ਤੇ ਜੀਰੀ ਤੇ ਕਣਕ ਤੇ ਐਮਐਸਪੀ ਦਿੱਤੀ ਜਾਂਦੀ ਆ। ਕਹਿ ਦਈਏ ਜੇ ਦੋ ਹਜ਼ਾਰ ਦਾ ਰੇਟ ਆ ਤਾਂ ਆਮ ਲੋਕਾਂ ਨੂੰ ਬਾਈ, ਤੇਈ ਸੌ, ਚੌਵੀ ਸੌ, ਪੱਚੀ ਸੌ ਮਿਲਦੀ ਆ। ਜੇ ਕੋਈ ਐਦੋਂ ਉੱਤੇ ਵੇਚਦਾ ਬਲੈਕ ਕਰਕੇ, ਉਹ ਤੇ ਕਾਰਵਾਈ ਹੁੰਦੀ ਆ। ਹੁਣ ਅੱਜ ਤੁਸੀਂ ਲਸਣ ਦਾ ਰੇਟ ਦੇਖ ਸਕਦੇ ਹੋ, ਪੰਜ ਸੌ ਰੁਪਏ ਹੋਇਆ ਹੈ। ਪਿਆਜ਼ ਦਾ ਰੇਟ ਅਸੀਂ ਦੇਖਦੇ ਹਾਂ ਵੀ ਅੱਸੀ ਅੱਸੀ, ਸੌ ਸੌ ਰੁਪਏ ਹੋ ਜਾਂਦਾ। ਜਦੋਂ ਕਿਸਾਨ ਦਾ ਪਿਆਜ਼ ਆਉਂਦਾ, ਪੰਜ ਜਾਂ ਸੱਤ ਰੁਪਏ ਰੇਟ ਰਹਿੰਦਾ।
ਜੀ ਜੀ।
ਐਸ ਕਰਕੇ ਇਹ ਐਮਐਸਪੀ ਦੀ ਲੜਾਈ ਕੱਲੇ ਕਿਸਾਨਾਂ ਦੀ, ਮਜ਼ਦੂਰਾਂ ਦੀ ਨਹੀਂ ਹੈਗੀ, ਇਹ ਲੜਾਈ ਹਰ ਇੱਕ ਉਸ ਇਨਸਾਨ ਦੀ ਆ ਜਿਹੜਾ ਅਨਾਜ ਨੂੰ ਖਾਂਦਾ। ਖਪਤਕਾਰ ਨੂੰ ਐਮਐਸਪੀ ਦਾ ਬਹੁਤ ਵੱਡਾ ਫਾਇਦਾ ਹੋਣਾ। ਇਸ ਕਰਕੇ ਅਸੀਂ ਸਾਰੇ ਲੋਕਾਂ ਨੂੰ ਕਹਿੰਦੇ ਆ ਵੀ ਕਿਸਾਨਾਂ ਮਜ਼ਦੂਰਾਂ ਦਾ ਸਾਥ ਦੇ ਕੇ ਐਮਐਸਪੀ ਦੀ ਲੜਾਈ ਲੜੀਏ, ਕਿਉਂਕਿ ਜਦੋਂ ਪਿਆਜ਼ ਦਾ, ਦਾਲਾਂ ਦਾ ਰੇਟ ਤੈਅ ਹੋ ਗਿਆ, ਉਹ ਪੰਜ ਸੱਤ ਰੁਪਏ ਉੱਤੇ ਖਪਤਕਾਰ ਨੂੰ ਮਿਲਦਾ ਏ, ਉਹਦੇ ਤੇ ਕੋਈ ਬਲੈਕੇਜ ਨਹੀਂ ਹੈਗੀ। ਪਰ ਦੂਜੇ ਪਾਸੇ ਸਰਕਾਰ ਇਹ ਸਾਰਾ ਕੁਝ ਕਾਰਪੋਰੇਟਾਂ ਨੂੰ ਸੰਭਾਉਣਾ ਚਾਹੁੰਦੀ ਆ, ਐਮਐਸਪੀ ਦੇਣ ਦੀ ਬਜਾਏ ਪੰਜਾਬ ਤੇ ਹਰਿਆਣੇ 'ਚ ਦੋ ਫਸਲਾਂ ਤੇ ਮਿਲਦੀ ਐਮਐਸਪੀ ਨੂੰ ਵੀ ਖਤਮ ਕਰਨਾ ਚਾਹੁੰਦੀ ਆ।
ਜੀ ਵੀਰੇ।
ਇਸ ਕਰਕੇ ਜਿਹੜੀ ਇਹ ਲੜਾਈ ਆ ਕਿਸਾਨਾਂ ਦੀ, ਇਹ ਜਾਇਜ਼ ਲੜਾਈ ਆ। ਇਹਦੇ 'ਚ ਸਾਰੇ ਅੱਜ ਦੁਕਾਨਦਾਰ ਤੁਸੀਂ ਵੱਡੇ ਪੱਧਰ ਤੇ ਦੇਖ ਸਕਦੇ ਹੋ, ਬਾਜ਼ਾਰਾਂ ਦੇ ਵਿੱਚ ਟੋਟਲ ਦੁਕਾਨਾਂ ਜਿਹੜੀਆਂ ਬੰਦ ਕਰਕੇ ਸਾਡਾ ਛੋਟੇ ਦੁਕਾਨਦਾਰਾਂ ਨੇ ਪੂਰਾ ਸਾਥ ਦਿੱਤਾ।
ਵੀਰ ਜੀ, ਜਿਸ ਤਰ੍ਹਾਂ ਤੁਸੀਂ ਇਹ ਜਿਹੜਾ ਪ੍ਰਦਰਸ਼ਨ ਹੋ ਰਿਹਾ ਹੈ, ਜਿਹੜਾ ਕਿਸਾਨੀ ਅੰਦੋਲਨ ਚੱਲਦਾ ਪਿਆ, ਜਿਵੇਂ ਸੋਲਾਂ ਫਰਵਰੀ ਨੂੰ ਤੁਸੀਂ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ, ਦੂਜੇ ਪਾਸੇ ਤੇਰਾਂ ਫਰਵਰੀ ਨੂੰ ਕੁਝ ਜਥੇਬੰਦੀਆਂ ਕੂਚ ਕੀਤਾ ਸੀਗਾ ਦਿੱਲੀ ਨੂੰ। ਦੀ ਸਰਕਾਰ ਹੈ, ਉਹ ਕਹਿੰਦੇ ਨੇ ਵੀ ਸਾਡਾ ਜੇ ਅਸੀਂ ਐਮਐਸਪੀ ਦਿੰਨੇ ਆ ਜਾਂ ਅਸੀਂ ਕਰਜ਼ੇ ਮਾਫ ਕਰਦੇ ਆ ਤੇ ਸਾਡੇ ਤੇ ਵਜ਼ਨ ਪੈਂਦਾ।
ਦੇਖੋ, ਇਹ ਗੱਲਾਂ ਕਹਿਣ ਦੀਆਂ ਨੇ। ਪਿਛਲੇ ਸਮੇਂ ਦੇ ਵਿੱਚ ਨੌਂ ਹਜ਼ਾਰ ਕਰੋੜ ਵਿਜੇ ਮਾਲੀਆ ਲੈ ਕੇ ਬਾਹਰ ਭੱਜ ਗਿਆ। ਅੰਬਾਨੀ ਅਡਾਨੀ ਦਾ ਵੱਡਾ ਜਿਹੜਾ ਕਰੋੜਾਂ ਦਾ, ਅਰਬਾਂ ਦਾ ਨੁਕਸਾਨ ਆ ਜਿਹੜਾ ਮੋਦੀ ਸਰਕਾਰ ਨੇ ਝੱਲਿਆ।
ਜੀ ਜੀ।
ਫਿਰ ਕਿਸਾਨਾਂ ਦੀ ਵਾਰ ਚ ਕਿਉਂ? ਇਹ ਸਾਰੇ ਅੰਕੜੇ ਪਏ ਨੇ। ਜੇ ਮੋਦੀ ਦੀ ਸਰਕਾਰ ਕਿਸਾਨਾਂ ਦੇ ਕਰਜ਼ੇ ਮਾਫ ਕਰਦੀ ਹੈ, ਸਰਕਾਰ ਤੇ ਕੋਈ ਦਬਾਅ ਨਹੀਂ ਪੈਂਦਾ, ਕਿਉਂਕਿ ਇੱਥੋਂ ਦੇ ਕਿਸਾਨ ਵੀ ਟੈਕਸ ਦੇ ਰੂਪ ਦੇ ਵਿੱਚ ਮੋਦੀ ਨੂੰ ਦਿੰਦੇ ਆ। ਤੇ ਰਹੀ ਗੱਲ ਦਿੱਲੀ ਵੱਲ ਜਾਣ ਵਾਲੀਆਂ ਜਥੇਬੰਦੀਆਂ ਦੀ, ਪਹਿਲਾਂ ਵੀ ਪੰਜਾਬ ਤੇ ਭਾਰਤ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਆਪੋ ਆਪਣੇ ਵਿਚਾਰਾਂ ਦੇ ਹਿਸਾਬ ਨਾਲ ਬਕਾਇਦਾ ਅੱਡ ਤੌਰ ਤੇ ਲੜਾਈ ਲੜਦੀਆਂ ਰਹੀਆਂ ਨੇ। ਇਹ ਕੋਈ ਨਵੀਂ ਅੱਜ ਪਹਿਲੀ ਵਾਰ ਨਹੀਂ ਹੋਇਆ ਵੀ ਕੁਝ ਜਥੇਬੰਦੀਆਂ ਦਿੱਲੀ ਵੱਲ ਜਾ ਰਹੀਆਂ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸਮੇਂ-ਸਮੇਂ ਤੇ ਆਪਣੀ ਲੜਾਈ ਆ ਜਿਹੜੀ ਇਹਨੂੰ ਲੜਦੀ ਰਹੀ ਆ। ਇਸ ਕਰਕੇ ਹੁਣ ਜਿਹੜਾ ਮੋਦੀ ਦੀ ਸਰਕਾਰ ਇਹ ਧੱਕਾ ਕਰ ਰਹੀ ਆ ਸਾਡੇ ਨੌਜਵਾਨਾਂ ਦੇ ਨਾਲ, ਸਾਡੀਆਂ ਕਿਸਾਨ ਜਥੇਬੰਦੀਆਂ ਦੇ ਨਾਲ, ਇਸ ਧੱਕੇ ਦੇ ਖਿਲਾਫ ਤਾਲਮੇਲ ਮੇ ਪ੍ਰੋਗਰਾਮ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੀ ਤੇ ਸੰਯੁਕਤ ਮੋਰਚੇ ਵੱਲੋਂ ਵੀ ਲਗਾਤਾਰ ਜਾਰੀ ਨੇ।
ਜੀ ਜੀ।
ਅੱਜ ਦਾ ਜਿਹੜਾ ਚੌਵੀ ਫਰਵਰੀ ਦਾ ਸਾਡਾ ਚੰਡੀਗੜ੍ਹ ਜਾਣ ਦਾ ਪਲਾਨ ਸੀਗਾ ਅਣਮਿੱਥੇ ਸਮੇਂ ਧਰਨੇ ਦਾ, ਐਸ ਹਾਲਾਤਾਂ ਨੂੰ ਦੇਖਦੇ ਹਾਂ ਉਸ ਧਰਨੇ ਨੂੰ ਕੈਂਸਲ ਕਰਕੇ ਕੱਲ ਨੂੰ ਸਤਾਰਾਂ ਤਰੀਕ ਨੂੰ ਤੇ ਅਠਾਰਾਂ ਤਰੀਕ ਦਾ ਦੋ ਦਿਨ ਦਾ ਮੋਰਚਾ ਜਿਹੜਾ ਕੈਪਟਨ ਅਮਰਿੰਦਰ ਦੇ ਬਾਰ ਤੇ ਬੈਠਾਂਗੇ, ਕੇਵਲ ਢਿੱਲੋਂ ਦੇ ਤੇ ਸੁਨੀਲ ਜਾਖੜ ਦੇ ਘਰ ਦੇ ਅੱਗੇ ਉਸ ਪ੍ਰੋਗਰਾਮ ਦੇ ਤਾਲਮੇਲ ਰੂਪ ਦੇ ਵਿੱਚ ਘਰ ਘੇਰਾਂਗੇ ਉਹਨਾਂ ਦੇ।
ਜੀ ਜੀ ਹੂੰ ਹੂੰ
ਤੇ ਜੇ ਫਿਰ ਵੀ ਸਰਕਾਰ ਇਹ ਤਸ਼ੱਦਦ ਤੋਂ ਨਾ ਹਟੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਤਾਕਤ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਐਸਕੇਐਮ ਵੱਲੋਂ ਦਿੱਲੀ ਵੱਲ ਕੂਚ ਕਰਨ ਦੀ ਲੋੜ ਪਈ ਤਾਂ ਦਿੱਲੀ ਵੱਲ ਕੂਚ ਵੀ ਕਰਾਂਗੇ ਤੇ ਐਮਐਸਪੀ ਦੀ ਲੜਾਈ ਆ ਜਿਹੜੀ ਤੇ ਬਾਕੀ ਦੀਆਂ ਮੰਗਾਂ ਦੀ ਲੜਾਈ ਆ, ਇਹਨੂੰ ਲੜ ਕੇ ਵਾਪਸ ਮੁੜਾਂਗੇ।
ਸਵਾਲ ਹੈ ਕਿ ਰਾਤ ਜਿਹੜੀ ਮੀਟਿੰਗ ਹੋਈ ਹੈ ਕੇਂਦਰੀ ਮੰਤਰੀਆਂ ਦੇ ਨਾਲ ਆਪਣੇ ਕਿਸਾਨ ਜਥੇਬੰਦੀਆਂ ਦੀ, ਤਿੰਨ ਮੀਟਿੰਗਾਂ ਹੋ ਗਈਆਂ ਨੇ, ਕੋਈ ਉਹਦੇ ਵਿੱਚੋਂ ਸਿੱਟਾ ਨਿਕਲਿਆ?
ਦੇਖੋ, ਮੀਟਿੰਗਾਂ ਦਾ ਪਹਿਲਾ ਕਿਸਾਨੀ ਅੰਦੋਲਨ ਹੋਇਆ, ਇੱਕ ਪਾਸੇ ਸਰਕਾਰ ਜ਼ਬਰ ਕਰਦੀ ਰਹੀ, ਦੂਜੇ ਪਾਸੇ ਟੇਬਲ ਤੇ ਬਿਠਾਉਂਦੀ ਰਹੀ।
ਜੀ।
ਮੰਗਾਂ ਤਾਂ ਉਦੋਂ ਵੀ ਨਹੀਂ ਮੰਨੀਆਂ, ਟੇਬਲ ਤੇ ਵੀ ਬਹਿੰਦੇ ਰਹੇ, ਮੁੱਕਰਦੇ ਵੀ ਰਹੇ। ਇਹ ਤਾਂ ਠੰਡੇ ਵਾਸਤੇ ਪਾਉਣ ਵਾਸਤੇ ਅੰਦੋਲਨ ਨੂੰ ਸਰਕਾਰ ਲੋਕਾਂ 'ਚ ਦਿਖਾਵਾ ਕਰਦੀ ਆ ਵੀ ਅਸੀਂ ਮੀਟਿੰਗ ਦੇ ਵਿੱਚ ਬੈਠਣ ਲਈ ਤਿਆਰ ਆ, ਅਸੀਂ ਗੱਲਬਾਤ ਨੂੰ ਤਿਆਰ ਆ। ਗੱਲਬਾਤ ਤੋਂ ਸਾਡੀਆਂ ਕਿਸਾਨ ਜਥੇਬੰਦੀਆਂ ਵੀ ਕਦੇ ਨਹੀਂ ਭੱਜਦੀਆਂ, ਪਰ ਗੱਲਬਾਤ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਤਾਂ ਲੈ ਕੇ ਆਓ ਜਿਹਦੇ ਨਾਲ ਅੰਦੋਲਨ ਨੂੰ ਅਸੀਂ ਵਾਪਸ ਕਰ ਸਕੀਏ।
ਹੂੰ ਹੂੰ
ਤੁਸੀਂ ਐਮਐਸਪੀ ਤੇ ਕੋਈ ਦੱਸੋ ਤਾਂ ਸਹੀ ਵੀ ਅਸੀਂ ਆਹ ਫਸਲਾਂ ਤੇ ਐਮਐਸਪੀ ਦਿੱਤੀ, ਅਸੀਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਦੇ ਹਾਂ, ਬਿਜਲੀ ਐਕਟ ਵੀਹ ਸੌ ਵੀਹ ਰੱਦ ਕਰਦੇ ਹਾਂ। ਟੇਬਲ ਤੇ ਤਾਂ ਚਾਹੇ ਦਸ ਵਾਰੀ ਬਿਠਾ ਲਓ, ਪਰ ਹੱਲ ਤਾਂ ਜਦੋਂ ਮੰਗਾਂ ਤੇ ਆਉਂਗੇ ਤੁਸੀਂ, ਗੱਲ ਤੇ ਆਉਂਗੇ ਫੇਰ ਹੋਣਾ। ਐ ਬੈਠਕਾਂ ਨਾਲ ਚਾਹੇ ਵੀਹ ਕਰ ਲਓ ਚਾਹੇ ਪੰਜਾਹ ਕਰ ਲਓ, ਇਹਨਾਂ ਨਾਲ ਕੋਈ ਹੱਲ ਨਹੀਂ ਹੋਣਾ।
ਗੱਲ ਵੀਰ ਜੀ, ਜਿਸ ਤਰ੍ਹਾਂ ਹਾਈਵੇ ਬੰਦ ਕੀਤਾ, ਤੁਹਾਨੂੰ ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ। ਇਹ ਤਾਂ ਪਰੇਸ਼ਾਨੀ ਤਾਂ ਪਰੇਸ਼ਾਨੀ ਹੀ ਹੈ, ਇੱਧਰ ਬੰਦ ਕਰਨ ਨਾਲ ਕੀ ਹੋ ਜਾਣਾ ਪਤਾ ਨਹੀਂ।
ਭਰਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਭਰਾ ਜੀ, ਜਿਸ ਤਰ੍ਹਾਂ ਤੁਸੀਂ ਜਾ ਰਹੇ ਹੋ, ਕਿੱਥੋਂ ਆਏ ਤੇ ਕਿੱਥੇ ਜਾਣਾ?
ਸਰ ਪਟਿਆਲੇ ਤੋਂ ਆਇਆ, ਰਾਜਪੁਰੇ ਜਾ ਰਹੇ ਹਾਂ ਜੀ।
ਜੀ ਜੀ। ਤੇ ਵੀਰ ਜੀ, ਜਿਸ ਤਰ੍ਹਾਂ ਧਰਨਾ ਲੱਗਿਆ, ਤੁਹਾਨੂੰ ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ?
ਸਰ ਪਰੇਸ਼ਾਨੀ ਕੋਈ ਗੱਲ ਨਹੀਂ ਕਿ ਸੌਰੀ ਟੂ ਸੇ ਜੇ ਕਿਸਾਨਾਂ ਨੂੰ ਆਪਣੇ ਹੱਕ ਦਾ ਮੰਗ ਮਿਲ ਜੇ ਤਾਂ ਉਹਦਾ ਫਿਰ ਫਾਇਦਾ ਕੀ ਹੈ?
ਜੀ ਜੀ
ਗੌਰਮੈਂਟ ਦੀਆਂ ਨੀਤੀਆਂ ਮਾੜੀਆਂ ਨੇ, ਸਾਡੀ ਨੀਤੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਗੌਰਮੈਂਟ ਦੀਆਂ, ਤਾਂ ਕਰਕੇ ਜੇ ਕਿਸਾਨਾਂ ਦੇ ਨਾ ਧਰਨੇ ਲਾਉਣੇ ਪੈਣ, ਸਰਕਾਰਾਂ ਝੂਠ ਬੋਲ ਕੇ, ਠੀਕ ਹੈ ਜੀ, ਧਰਨਾ ਪ੍ਰਦਰਸ਼ਨ ਕਰਾਉਣ ਤੇ ਮਜਬੂਰ ਕਰਦੇ ਨੇ ਕਿਸਾਨਾਂ ਨੂੰ, ਠੀਕ ਹੈ ਨਾ ਜੀ।
ਜੀ ਜੀ
ਮੈਂ ਕਿਸੇ ਪਾਰਟੀ ਦੇ ਬਿਲੋਂਗ ਨਹੀਂ ਕਰਦਾ, ਮੈਂ ਕਿਸੇ ਪਾਰਟੀ ਮਾੜੇ ਨੂੰ ਇਹ ਕਹਿੰਦਾ ਕਿਸਾਨ ਅੰਨਦਾਤਾ ਹੈ, ਜੇ ਅੰਨਦਾਤੇ ਦੀ ਆਪਣੀ ਚੀਜ਼ ਮਿਲ ਜੇ ਕਿ ਉਹਨੂੰ ਮਿਲਣਾ ਹੱਕ ਜੇ ਮਿਲਣਾ ਚਾਹੀਦਾ ਹੈ। ਜੇ ਕਿਸਾਨ ਅੰਨਦਾਤਾ ਨਹੀਂ ਨਾ ਜੀ, ਜੇ ਫਸਲ ਵੀ ਨਹੀਂ ਛੱਡਤੀ, ਪੂਰਾ ਇੰਡੀਆ ਭੁੱਖਾ ਮਰੇਗਾ।
ਹੂੰ ਬਿਲਕੁਲ।
ਮੇਰੇ ਵਿਚਾਰ ਇਹ ਨੇ।
ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ ਤੁਹਾਡਾ ਨਾਮ ਕੀ, ਕਿੱਥੋਂ ਆਏ ਹੋ?
ਤਰਨਜੀਤ ਸਿੰਘ ਮੇਰਾ ਨਾਮ, ਮੈਂ ਡੇਰਾ ਬੱਸੀ ਦਾ ਰਹਿਣ ਵਾਲਾ, ਗੰਗਾ ਨਗਰ ਤੋਂ ਆਇਆ।
ਗੰਗਾ ਨਗਰ ਤੋਂ ਵੀਰ ਜੀ ਆਏ ਹੋ ਤੇ ਜਾਣਾ ਕਿੱਥੇ ਹੈਗਾ?
ਡੇਰਾ ਬੱਸੀ।
ਡੇਰਾ ਬੱਸੀ।
ਹਾਂਜੀ।
ਤੇ ਜਿਹੜਾ ਸਾਹਮਣੇ ਹਾਈਵੇ ਬੰਦ ਕੀਤਾ ਹੋਇਆ ਹੈ, ਕਿਸਾਨ ਜਥੇਬੰਦੀ ਨੇ ਬੰਦ ਕੀਤਾ ਹੋਇਆ ਹੈ, ਕਿਉਂ ਇਹਨਾਂ ਨੂੰ ਲੋੜ ਪਈ ਹੈ ਇੱਥੇ ਤੁਹਾਨੂੰ ਤਕਲੀਫ ਦੇਣ ਦੀ?
ਮੋਦੀ ਮੰਨਦਾ ਹੀ ਨਹੀਂ ਕਿਸੇ ਦੀ ਗੱਲ, ਤੇ ਤਾਂ ਹੀ ਇਹ ਵੀ ਕਿ ਮਜਬੂਰ ਨੇ, ਅਸੀਂ ਵੀ ਮਜਬੂਰ ਆ ਇਹਨਾਂ ਨਾਲ।
ਹਾਂ ਹਾਂ
ਉਹ ਪਹਿਲਾਂ ਅਬੋਹਰ ਤੋਂ ਅੱਗੇ ਜਿਹੜਾ ਰਾਜਸਥਾਨ ਬਾਰਡਰ ਹੈ, ਉੱਥੇ ਹੀ ਬੰਦ ਕੀਤਾ ਕਿਸਾਨਾਂ ਨੇ।
ਹਾਂ ਹਾਂ।
ਤੇ ਸਵੇਰ ਦਾ ਤਕਰੀਬਨ ਸਾਰੇ ਪੰਜਾਬ 'ਚ ਹੀ ਚੱਲ ਰਿਹਾ।
ਅੱਜ ਜਥੇਬੰਦੀਆਂ ਦੇ ਵੱਲੋਂ ਸੋਲਾਂ ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਸੀਗਾ। ਤੁਸੀਂ ਦੇਖ ਸਕਦੇ ਹੋ ਨਾਅਰੇਬਾਜ਼ੀ ਕਰਦੇ ਹੋਏ ਕਿਸਾਨਾਂ ਨੇ ਰਾਜਪੁਰਾ ਪਟਿਆਲਾ ਹਾਈਵੇ ਬੰਦ ਕੀਤਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਸਾਨ ਜਿਹੜੇ ਨੇ ਭਾਰਤ ਸਰਕਾਰ ਦੇ ਬਰਖਲਾਫ ਨਾਅਰੇਬਾਜ਼ੀ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ ਰਾਜਪੁਰਾ ਪਟਿਆਲਾ ਦੀਆਂ ਤਸਵੀਰਾਂ ਹਾਈਵੇ ਦੀਆਂ। ਦੋਸਤੋ, ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਨੇ ਕਰਜ਼ੇ ਮਾਫੀ ਨੂੰ ਲੈ ਕੇ, ਐਮਐਸਪੀ ਨੂੰ ਲੈ ਕੇ, ਹੋਰ ਵੀ ਇਹਨਾਂ ਦੀਆਂ ਮੰਗਾਂ ਹੈਗੀਆਂ ਨੇ ਬਹੁਤ, ਵੀ ਕਿਸਾਨਾਂ ਨੂੰ ਵੀ ਪੈਨਸ਼ਨ ਦਿੱਤੀ ਜਾਵੇ, ਭਾਵੇਂ ਕੋਈ ਭਾਵੇਂ ਕੋਈ ਔਰਤ ਹੈ, ਭਾਵੇਂ ਕੋਈ ਮਰਦ ਹੈ, ਉਹਨੂੰ ਪੈਨਸ਼ਨ ਦਿੱਤੀ ਜਾਵੇ। ਹੋਰ ਵੀ ਇਹਨਾਂ ਦੀ ਮੰਗਾਂ ਹੈਗੀਆਂ ਨੇ ਬਹੁਤ। ਸੋ ਜਿਵੇਂ ਮਜ਼ਦੂਰਾਂ ਦਾ ਜਿਹੜਾ ਕੰਮ ਹੈਗਾ, ਕੰਮ ਦਾ ਸਮਾਂ ਦੋ ਸੌ ਦਿਨ ਕੀਤਾ ਜਾਵੇ, ਇਹ ਇਹਨਾਂ ਦੀਆਂ ਮੰਗਾਂ ਹੈਗੀਆਂ ਨੇ। ਸੋ ਰਾਜਪੁਰਾ ਪਟਿਆਲਾ ਹਾਈਵੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕਿਸਾਨਾਂ ਦੀ ਜਿਹੜੀਆਂ ਮੰਗਾਂ ਹੈਗੀਆਂ ਨੇ ਉਹਨਾਂ ਨੂੰ ਲੈ ਕੇ ਹੋਏ ਧਰਨਾ ਪ੍ਰਦਰਸ਼ਨ ਜਾਰੀ ਹੈ। ਸੋ ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।